ਦੇਖੋ, ਮੈਂ ਆਪਣਾ ਮੁਕਾਬਲਾ ਐਕਚੁਅਲੀ ਤਾਂ ਮੁੱਦਿਆਂ ਨਾਲ ਸਮਝਦਾ ਵਾਂ। ਮੈਂ ਆਮ ਆਦਮੀ ਪਾਰਟੀ ਦਾ ਕੇਡਰ ਬਹੁਤ ਨਿਰਾਸ਼ ਆ। ਹੋ ਸਕਦਾ ਵਾ ਇਹਦੇ ਚੋਂ ਡੈਮ ਬਣਾ ਕੇ ਬਿਜਲੀ ਪੈਦਾ ਵੀ ਕੀਤੀ ਜਾ ਸਕਦੀ ਆ। ਹਰਿਆਣੇ ਵਾਲੇ ਤੇ ਦਿੱਲੀ ਤੇ ਰਾਜਸਥਾਨ ਦੇ ਬੱਚੇ ਸਾਡੀਆਂ ਨੌਕਰੀਆਂ ਲੈ ਗਏ। ਕੋਈ ਵੀ ਗੈਰ ਪੰਜਾਬੀ ਸਾਡੇ ਇੱਥੇ ਆਣ ਕੇ ਇਮੀਡੀਏਟਲੀ ਮਾਲਕ ਨਾ ਬਣੇ, ਵੋਟਰ ਨਾ ਬਣੇ ਔਰ ਸਰਕਾਰੀ ਨੌਕਰੀ ਦੇ ਉੱਤੇ ਕਾਬਜ਼ ਨਾ ਹੋ ਸਕੇ। ਲੇਕਿਨ ਮੈਂ ਪਾਕਿਸਤਾਨ ਨਾਲ ਵਪਾਰ ਦਾ ਬਾਰਡਰ ਖੋਲ੍ਹਣ ਦਾ ਮੁਦਈ ਹਾਂ, ਕਿਉਂਕਿ ਇਹ ਤਾਂ ਭਗਵੰਤ ਨੇ ਵੀ ਜਿੱਦ ਕੀਤੀ ਆ। ਜੇ ਮਸਤੂਆਣਾ ਸਾਹਿਬ ਵਾਲੇ ਕੋਈ ਲਿਟੀਗੇਸ਼ਨ ਸੀ, ਤੁਸੀਂ ਕਿਸੇ ਹੋਰ ਪਿੰਡ ਵਿੱਚ 25 ਕਿੱਲੇ ਲੈ ਕੇ ਪੰਚਾਇਤ ਦੀ ਜ਼ਮੀਨ ਮੈਡੀਕਲ ਕਾਲਜ ਬਣਾ ਦਿਓ।
ਜਿਉਂ-ਜਿਉਂ ਇਲੈਕਸ਼ਨ ਦੇ ਦਿਨ ਨੇੜੇ ਆਉਂਦੇ ਆ, ਟੈਂਪਰੇਚਰ ਵੀ ਵਧ ਰਿਹਾ ਤੇ ਜਿਹੜੀ ਇਹ ਸਿਆਸੀ ਸਰਗਰਮੀਆਂ ਤਕਰੀਬਨ ਸਾਰੀਆਂ ਪਾਰਟੀਆਂ ਵਧਾ ਰਹੀਆਂ ਨੇ, ਤੇ ਜਿਹੜਾ ਮੁਕਾਬਲਾ ਤੁਸੀਂ ਕਿਸ ਨਾਲ ਸਮਝਦੇ ਹੋ?
ਦੇਖੋ, ਮੈਂ ਆਪਣਾ ਮੁਕਾਬਲਾ ਐਕਚੁਅਲੀ ਤਾਂ ਮੁੱਦਿਆਂ ਨਾਲ ਸਮਝਦਾ ਵਾਂ। ਮੈਂ ਸਮਝਦਾ ਵਾਂ ਕਿ ਅਗਰ ਮੈਂ ਐਮਪੀ ਬਣ ਕੇ ਕਿਸਾਨਾਂ ਦੀ, ਖੇਤ ਮਜ਼ਦੂਰਾਂ ਦੀ ਗੱਲ ਕਰ ਸਕਾਂ, ਪੰਜਾਬ ਦੇ ਲੋਕੀ ਜਿਹੜੇ ਕੁਝ ਦਬੇ ਕੁਚਲੇ ਨੇ, ਕਰਜ਼ੇ ਦੀ ਗੱਲ ਕਰ ਸਕਾਂ, ਅਗਰ ਪੰਜਾਬ ਦੇ ਵਿੱਚ ਵੱਧਦੇ ਹੋਏ ਨਸ਼ੇ ਨੂੰ ਰੋਕ ਸਕਾਂ, ਅਗਰ ਪੰਜਾਬ ਦੇ ਵਿੱਚ ਇਸ ਬੇਰੁਜ਼ਗਾਰੀ ਦਾ ਕੋਈ ਹੱਲ ਕੱਢ ਸਕਾਂ, ਅਗਰ ਪੰਜਾਬ ਦੇ ਵਿੱਚ ਜਿਹੜਾ ਪਾਣੀ ਦਾ ਸਤਰ ਨੀਚੇ ਜਾ ਰਿਹਾ ਜ਼ਮੀਨ ਤੋਂ ਥੱਲੇ, ਅਗਰ ਉਹਦੀ ਗੱਲ ਕਰ ਸਕਾਂ, ਅਸਲ ਮੁਕਾਬਲਾ ਤਾਂ ਇਹਨਾਂ ਚੀਜ਼ਾਂ ਨਾਲ ਹੈ। ਲੇਕਿਨ ਕਿਉਂਕਿ ਹੁਣ ਪੋਲੀਟੀਕਲ ਫਾਈਟ ਹੈ, ਤਾਂ ਮੈਂ ਸਮਝਦਾ ਕਿ ਮੇਰੀ ਲੜਾਈ ਮੈਨੂੰ ਐ ਜਾਪਦਾ ਵਾ ਕਿ ਕਿਸੇ ਕਿਸੇ ਜਗ੍ਹਾ ਦੇ ਉੱਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਆ ਤੇ ਕਿਸੇ ਕਿਸੇ ਜਗ੍ਹਾ ਦੇ ਉੱਤੇ ਆਮ ਆਦਮੀ ਪਾਰਟੀ ਦਾ ਕੇਡਰ ਬਹੁਤ ਨਿਰਾਸ਼ ਆ। ਉਹਨਾਂ ਨੂੰ ਲੱਗਦਾ ਵਾ ਕਿ ਸਾਡੇ ਨਾਲ ਬੜਾ ਧੋਖਾਧੜੀ ਹੋਈ ਆ, ਸਾਡੇ ਲੀਡਰਸ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀਗੇ ਉਹ ਪੂਰੇ ਨਹੀਂ ਕੀਤੇ। ਗੈਰ ਪੰਜਾਬੀਆਂ ਨੂੰ ਨੌਕਰੀਆਂ, ਗੈਰ ਪੰਜਾਬੀਆਂ ਨੂੰ ਇੰਪੋਰਟੈਂਟ ਪੋਜੀਸ਼ਨਸ, ਗੈਰ ਪੰਜਾਬੀਆਂ ਨੂੰ ਰਾਜ ਸਭਾ ਦੀ ਨੋਮੀਨੇਸ਼ਨਸ, ਤੋਂ ਉਹਨਾਂ ਪਾਰਟੀਆਂ ਦੇ ਵਿੱਚ ਕਾਫੀ ਉਹਨਾਂ ਦੀ ਕੇਡਰ ਵਿੱਚ ਡਿਮੋਰਲਾਈਜੇਸ਼ਨ ਹੈ। ਤੋਂ ਮੈਂ ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਐ ਲੱਗਦਾ ਵਾ ਕਿ ਅਸੀਂ ਅਵੱਸ਼ ਇਹ ਮੋਰਚਾ ਫਤਿਹ ਕਰਾਂਗੇ।
ਸੰਗਰੂਰ ਦੇ ਤੁਸੀਂ ਵੱਖ-ਵੱਖ ਕੋਨਿਆਂ ਦੇ ਵਿੱਚ ਜਾ ਕੇ ਆਏ ਹੋ, ਪੂਰੇ ਹਲਕਿਆਂ ਦੇ ਵਿੱਚ ਕਿਹੜੇ ਮੁੱਖ ਜਿਹੜੇ ਏਜੰਡੇ ਦੇ ਨੇ ਤੁਹਾਡੇ ਜਿਹੜੇ ਮੁੱਖ ਕੰਮ ਰਹਿਣ ਵਾਲੇ ਨੇ?
ਦੇਖੋ, ਸੰਗਰੂਰ ਲਈ ਤਾਂ ਮੈਂ ਇਹ ਸਮਝਦਾ, ਇੱਕ ਤਾਂ ਘੱਗਰ ਬੜਾ ਭਾਰੀ ਨੁਕਸਾਨ ਪਹੁੰਚਾਉਂਦਾ ਵਾ ਕਿ ਉਸ ਨੂੰ ਕਿਸੇ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਕਿ ਉਹਨੂੰ ਅਸੀਂ as a irrigation facility use ਕਰ ਸਕੀਏ। ਹੋ ਸਕਦਾ ਵਾ ਇਹਦੇ ਚੋਂ ਡੈਮ ਬਣਾ ਕੇ ਬਿਜਲੀ ਪੈਦਾ ਵੀ ਕੀਤੀ ਜਾ ਸਕਦੀ ਆ। ਇਹ ਸਾਰਾ ਐਕਸਪਲੋਰ ਕਰਾਂਗੇ। ਘੱਗਰ ਦੇ ਦਰਿਆ ਦੇ ਵਿੱਚ ਜਿਹੜਾ ਇੰਡਸਟਰੀਅਲ ਵੇਸਟ ਪਈ ਆ, starting from Zirakpur right up till Sangrur, ਉਹਦੇ ਕਰਕੇ ਮਾਲਵੇ ਦੀ ਧਰਤੀ ਤੇ ਕੈਂਸਰ ਵੀ ਬਹੁਤ ਆ। ਦੂਸਰਾ ਮੇਰਾ ਇਸ਼ੂ ਇਹ ਵੀ ਆ ਕਿ ਬੜਾ ਚਿੰਤਾ ਦਾ ਕਿ ਸਾਡਾ ਝੋਨੇ ਦੀ ਫਸਲ ਨੂੰ 14 ਲੱਖ ਟਿਊਬਵੈੱਲ ਪੰਪ ਆਊਟ ਪਾਣੀ ਕਰ ਗਿਆ ਲਗਾਤਾਰ। ਸਾਡਾ ਜਿਹੜਾ ਸੰਗਰੂਰ ਦਾ ਪਾਣੀ ਦਾ ਵਾਟਰ ਟੇਬਲ ਹੈਗਾ, ਉਹ ਲੋਐਸਟ ਹੈ ਪੰਜਾਬ 'ਚ, ਰੈੱਡ ਜ਼ੋਨ ਵਿੱਚ ਸੰਗਰੂਰ ਆਉਂਦਾ। ਇਸ ਨੂੰ ਕਿੱਦਾਂ ਵਾਟਰ ਰੀਚਾਰਜ ਕਰਨਾ, ਇਹ ਵੀ ਬੜਾ ਇੰਪੋਰਟੈਂਟ ਇਸ਼ੂ ਹੈ। ਐਨਵਾਇਰਮੈਂਟਲ ਇਸ਼ੂਜ਼, ਅੱਜਕੱਲ ਜੋ ਆਬੋ ਹਵਾ ਜੋ ਗੰਦਲੀ ਹੋ ਰਹੀ ਹੈ ਸਾਡੀ ਔਰ ਜੋ ਧਰਤੀ ਥੱਲੜਾ ਪਾਣੀ ਗੰਦਲਾ ਹੋ ਰਿਹਾ, ਇਹ ਵੀ ਇੰਪੋਰਟੈਂਟ ਇਸ਼ੂ। ਨਾਲ ਨਾਲ ਜਿਹੜਾ ਮੈਂ ਗੱਲ ਕੀਤੀ ਸੀ ਇੱਕ ਇੰਪੋਰਟੈਂਟ ਉੱਤੋਂ ਕਿ ਨੌਕਰੀਆਂ ਜਿਹੜੀਆਂ ਭਗਵੰਤ ਕਲੇਮ ਕਰ ਰਿਹਾ ਕਿ ਮੈਂ ਦਿੱਤੀਆਂ ਬਹੁਤ ਨੇ, ਪਰ ਮੈਂ ਜਦੋਂ ਪਿੰਡਾਂ ਜਾ ਕੇ ਪੁੱਛਦਾ, ਉਹ ਕਹਿੰਦੇ ਸਾਡੇ ਨੌਕਰੀ ਮਿਲੀ ਨਹੀਂ, ਕਿਉਂਕਿ ਇੱਥੇ ਕੋਈ ਬਾਰ ਨਹੀਂ ਹੈ ਕਿ ਪੰਜਾਬੀ ਡੋਮਿਸਾਈਲ ਦਾ ਸਰਟੀਫਿਕੇਟ ਹੋਵੇ, ਕੋਈ ਲਾਅ ਨਹੀਂ ਹੈ। ਤਾਂ ਹਰਿਆਣੇ ਵਾਲੇ ਤੇ ਦਿੱਲੀ ਤੇ ਰਾਜਸਥਾਨ ਦੇ ਬੱਚੇ ਸਾਡੀਆਂ ਨੌਕਰੀਆਂ ਲੈ ਗਏ। ਇਹ ਬਿੱਲ ਮੈਂ ਪ੍ਰਪੋਜ਼ ਕੀਤਾ ਹੋਇਆ ਬਿਫੋਰ ਦ ਸਪੀਕਰ, ਲੇਕਿਨ ਉਹ ਕੀਤਾ ਨਹੀਂ ਉਹਨਾਂ ਨੇ ਪਾਸ। 2024 ਦਾ, 2023 ਜਨਵਰੀ ਦਾ ਪਿਆ। I want to bring in a bill ਜਿਹੜਾ ਹਿਮਾਚਲ ਪ੍ਰਦੇਸ਼ ਔਰ ਗੁਜਰਾਤ ਦੀ ਤਰਜ਼ ਤੇ ਕਿ ਕੋਈ ਵੀ ਗੈਰ ਪੰਜਾਬੀ ਸਾਡੇ ਇੱਥੇ ਆਣ ਕੇ ਇਮੀਡੀਏਟਲੀ ਮਾਲਕ ਨਾ ਬਣੇ, ਵੋਟਰ ਨਾ ਬਣੇ ਔਰ ਸਰਕਾਰੀ ਨੌਕਰੀ ਦੇ ਉੱਤੇ ਕਾਬਜ਼ ਨਾ ਹੋ ਸਕੇ। ਲੇਕਿਨ ਅਨਫੋਰਚੂਨੇਟਲੀ ਕਿਉਂਕਿ ਗੈਰ ਪੰਜਾਬੀਆਂ ਦਾ ਰਾਜ ਹੈ ਪੰਜਾਬ 'ਚ, ਇਹ ਉਹਨਾਂ ਨੇ ਮੰਨਿਆ। ਮੇਰਾ ਇਹ ਵੀ ਮੁੱਦਾ ਇੰਪੋਰਟੈਂਟ, ਮੈਂ ਪਾਕਿਸਤਾਨ ਨਾਲ ਵਪਾਰ ਦਾ ਬਾਰਡਰ ਖੋਲ੍ਹਣ ਦਾ ਮੁਦਈ ਹਾਂ, ਕਿਉਂਕਿ ਮੈਨੂੰ ਲੱਗਦਾ ਵਾ ਕਿ ਪੰਜਾਬ ਇੱਕ ਲੈਂਡ ਲੌਕਡ ਸਟੇਟ ਆ, ਸਾਡੇ ਕੋਲ ਕੋਈ ਬੰਦਰਗਾਹ ਨਹੀਂ ਹੈ, ਸਾਡੇ ਕੋਲ ਕੋਈ ਪਾਣੀ ਤੋਂ ਇਲਾਵਾ ਕੋਈ ਸਰੋਤ ਨਹੀਂਗਾ। ਇਸ ਲਈ ਅਸੀਂ ਚਾਹੁੰਦੇ ਕਿ ਪੰਜਾਬ ਜਿਹੜਾ ਵਾ, ਇਹਦਾ ਬਾਰਡਰ ਖੁੱਲ੍ਹੇ ਪਾਕਿਸਤਾਨ ਨਾਲ ਵਪਾਰ ਦਾ, right up till Central Asia। ਜੋ ਸਾਡਾ ਮੱਧ ਏਸ਼ੀਆ ਦਾ ਸਾਰਾ ਏਰੀਆ ਵਾ, ਉਹ ਸਾਡੀ ਮਾਰਕੀਟ ਆ। ਸਾਡਾ ਕਣਕ, ਸਾਡੇ ਚੌਲ, ਸਾਡੀ ਗੰਨਾ, ਸਾਡੇ ਆਲੂ, ਸਾਡੇ ਕਿੰਨੂ, ਇਹ ਸਾਰਾ ਕੁਝ ਜਿਹੜਾ, ਔਰ ਨਾਲ ਇੰਡਸਟਰੀ ਨੂੰ ਵੀ ਬਹੁਤ ਫਾਇਦਾ ਹੋਵੇਗਾ ਅਗਰ ਪਾਕਿਸਤਾਨ ਦਾ ਬਾਰਡਰ ਖੁੱਲ੍ਹਦਾ ਹੈ। ਮੋਟੇ-ਮੋਟੇ ਇਸ਼ੂਜ਼ ਮੇਰੇ ਜਿਹੜੇ ਇਹ ਚੱਲਦੇ, ਮੈਡੀਕਲ ਕਾਲਜ ਨਹੀਂ ਬਣਾ ਸਕੇ, that will be my top priority। ਇਹ ਤਾਂ ਭਗਵੰਤ ਨੇ ਵੀ ਜਿੱਦ ਕੀਤੀ ਆ। ਜੇ ਮਸਤੂਆਣਾ ਸਾਹਿਬ ਵਾਲੇ ਕੋਈ ਲਿਟੀਗੇਸ਼ਨ ਸੀ, ਤੁਸੀਂ ਕਿਸੇ ਹੋਰ ਪਿੰਡ ਵਿੱਚ 25 ਕਿੱਲੇ ਲੈ ਕੇ ਪੰਚਾਇਤ ਦੀ ਜ਼ਮੀਨ ਮੈਡੀਕਲ ਕਾਲਜ ਬਣਾ ਦਿਓ, ਜੇ ਬਣਾਉਣਾ ਚਾਹੁੰਦੇ ਹੁੰਦੇ ਤਾਂ। ਇਹ ਸਾਰੀਆਂ ਗੱਲਾਂ, ਧੂਰੀ ਦੀ ਸ਼ੂਗਰ ਮਿਲ ਬੰਦ ਹੈ, ਉਹਨਾਂ ਦਾ ਜ਼ਿਮੀਂਦਾਰਾਂ ਦਾ 13 ਕਰੋੜ ਰੁਪਈਆ ਗੰਨੇ ਦਾ ਬਕਾਇਆ ਹੈ। ਇਹ ਇਸ ਨੂੰ ਪਹਿਲ ਦੇ ਆਧਾਰ ਤੇ ਦਿਵਾਉਣਾ, ਇਹ ਵੀ ਮੇਰੀ ਪ੍ਰਾਇਓਰਟੀ ਰਹੇਗੀ।
ਖਹਿਰਾ ਸਾਹਿਬ, ਬੀਤੇ ਕੱਲ੍ਹ, ਆਖਰੀ ਸਵਾਲ ਹੈ, ਸਿਮਰਨਜੀਤ ਸਿੰਘ ਮਾਨ ਨੇ ਇੱਕ ਤਿੱਖਾ ਕਟਾਕਸ਼ ਕਰਿਆ। ਉਹਨਾਂ ਨੇ ਕਿਹਾ ਵੀ ਸਿੱਧੂ ਮੂਸੇਵਾਲੇ ਦਾ ਪਰਿਵਾਰ ਸਿੱਖਾਂ ਦੀ ਨਸਲਕੁਸ਼ੀ ਕਰਨ ਵਾਲਿਆਂ ਨਾਲ ਰਲ ਗਿਆ। ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਤੇ ਕਾਂਗਰਸ
ਨਹੀਂ, ਜੇ ਮੈਂ ਮਾਨ ਸਾਹਿਬ ਨੂੰ ਪੁੱਛਾਂ ਕਿ ਤੁਸੀਂ ਰਾਸ਼ਟਰਪਤੀ ਦੀ ਵੋਟ ਬੀਜੇਪੀ ਨੂੰ ਕਿਉਂ ਪਾਈ ਹੈ, ਜਿਹੜੇ ਸਾਡੇ ਕਿਸਾਨਾਂ ਦੀ ਨਸਲਕੁਸ਼ੀ ਕਰ ਰਹੇ ਨੇ, ਜਿਹੜੇ ਘੱਟ ਗਿਣਤੀਆਂ ਦੀ ਨਸਲਕੁਸ਼ੀ ਕਰ ਰਹੇ ਨੇ, ਜੇ ਬੀਜੇਪੀ ਦੀ ਗਵਰਨਮੈਂਟ ਬਣ ਗਈ, ਸਭ ਤੋਂ ਪਹਿਲਾਂ ਹਮਲਾ ਮਾਈਨੋਰਿਟੀਜ਼ ਤੇ ਹੋਣਾ, ਮੁਸਲਮਾਨਾਂ ਦਾ ਔਰ ਸਿੱਖਾਂ ਦੇ ਜਿਹੜੇ ਪਰਸਨਲ ਲਾਜ਼ ਨੇ, ਜਿਹੜੇ ਸਾਡੇ ਧਾਰਮਿਕ ਕਾਨੂੰਨ ਨੇ। ਬੀਜੇਪੀ ਨੇ ਆਲਰੇਡੀ ਉੱਤਰਾਖੰਡ ਵਿੱਚ ਯੂਨੀਫਾਰਮ ਸਿਵਲ ਕੋਡ ਲਾਗੂ ਕਰ ਦਿੱਤਾ ਵਾ, ਔਰ ਅਗਰ ਉਹ ਬੀਜੇਪੀ ਦੁਬਾਰਾ ਆ ਗਈ ਤੇ ਆਪਾਂ ਤਾਂ ਬੀਜੇਪੀ ਨੂੰ ਵੋਟ ਪਾ ਰਹੇ ਹਾਂ। ਸੋ ਇਸ ਕਰਕੇ ਇਹ ਗੱਲਾਂ ਕਹਿਣ ਵਾਸਤੇ ਨੇ। ਮੈਂ ਅਗਰ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਮੇਰੀ ਮਦਦ ਕਰ ਰਹੇ ਆ, ਇਹਨਾਂ ਨੂੰ ਪੁੱਛੋ ਕਿ ਉਹਨਾਂ ਦਾ ਬੇਟਾ ਲੜਿਆ ਕਿਹੜੇ ਪਲੇਟਫਾਰਮ ਤੋਂ ਸੀ? ਉਹ ਮਾਨਸੇ ਤੋਂ ਕਾਂਗਰਸ ਦੀ ਟਿਕਟ ਤੇ ਲੜਿਆ। ਇਸ ਕਰਕੇ ਮੈਂ ਉਹਨਾਂ ਦਾ ਸਤਿਕਾਰ ਕਰਦਾ ਵਾਂ, ਪਰ ਇਹ ਗੱਲਾਂ ਇਸ ਤਰ੍ਹਾਂ ਕਹਿਣੀਆਂ, ਨਫ਼ਰਤ ਵਾਲੀ ਗੱਲ ਕਿਸੇ ਦੇ ਪ੍ਰਤੀ ਕਹਿਣੀ ਕੋਈ ਬਹੁਤ ਜ਼ਿਆਦਾ ਚੰਗੀ ਹੈ।
ਕਣਕ ਦਾ ਸੀਜ਼ਨ ਖਹਿਰਾ ਸਾਹਿਬ 20 ਦਿਨਾਂ ਦਾ ਹੁੰਦਾ ਸੀ, ਅੱਜ ਤਕਰੀਬਨ 1.75 ਮਹੀਨੇ ਹੋ ਗਏ ਕਣਕ ਦੇ ਸੀਜ਼ਨ ਚੱਲਦੇ ਨੂੰ। 4-4 ਕਿਲੋਮੀਟਰ ਦੀਆਂ ਲਾਈਨਾਂ ਸਾਈਲੋਜ਼ ਦੇ ਅੱਗੇ ਲੱਗੀਆਂ ਹੋਈਆਂ ਨੇ ਤੇ ਮੰਡੀਆਂ 'ਚ ਕਣਕ ਪਈ ਹੈ।
ਮੈਂ ਦੇਖਿਆ ਵਾ ਜੀ, ਲਿਫਟਿੰਗ ਬਹੁਤ ਸਲੋ ਆ ਔਰ ਵਿਚਾਰੇ ਜਿਹੜੇ ਪੱਲੇਦਾਰ ਨੇ, ਗਰੀਬ ਆਦਮੀ, ਉਹ ਬਹੁਤ ਹਤਾਸ਼। ਇਹਦੇ ਨਾਲੋਂ ਇੱਕ ਹੋਰ ਇੰਪੋਰਟੈਂਟ ਇਸ਼ੂ ਮੈਂ ਤੁਹਾਨੂੰ ਦੱਸਾਂ।
ਪੰਜਾਬ ਗਵਰਨਮੈਂਟ ਨੇ ਆਪਣੇ ਨਹਿਰੀ ਵਿਭਾਗ ਦੇ ਥਰੂ ਨਹਿਰੀ ਪਟਵਾਰੀਆਂ ਨੂੰ ਹੁਕਮ ਦਿੱਤੇ ਨੇ ਕਿ ਤੁਸੀਂ ਨਹਿਰੀ ਪਾਣੀ ਦਾ ਇੱਕ ਰਿਪੋਰਟ ਬਣਾ ਕੇ ਦਿਓ ਕਿ ਪੰਜਾਬ ਵਿੱਚ 100% ਇਰੀਗੇਸ਼ਨ ਕੰਪਲੀਟਡ ਹੈ। ਔਰ ਇਹ ਏਡਾ ਡੇਂਜਰਸ ਸਟੈਪ ਆ। ਹਾਲਾਂਕਿ ਜਿਹੜਾ ਨਹਿਰੀ ਪਾਣੀ ਆ, ਉਹ ਸਾਡੇ ਰਜਬਾਹਿਆਂ ਥਾਣੀ ਜਾਂ ਖਾਲਾਂ ਥਾਣੀ ਇਹ ਅਪਰੋਕਸੀਮੇਟਲੀ 21% ਲੱਗ ਰਿਹਾ ਅੱਜ ਪੰਜਾਬ, ਜਿਹੜੀ ਅਸਲ ਰਿਐਲਿਟੀ ਹੈ। ਪਰ ਸਰਕਾਰ ਪ੍ਰੈਸ਼ਰ ਪਾ ਰਹੀ ਹੈ ਪਟਵਾਰੀਆਂ ਤੇ, ਔਰ ਪਟਵਾਰੀ ਜਸਕਰਨ ਸਿੰਘ ਗਹਿਰੀ ਬੁੱਟਰ ਪ੍ਰਧਾਨ ਨੂੰ ਉਹਨਾਂ ਨੇ ਸਸਪੈਂਡ ਵੀ ਕਰਤਾ, ਚਾਰਜ ਸ਼ੀਟ ਕਈਆਂ ਨੂੰ ਕੀਤਾ। ਉਹ ਕਹਿੰਦੇ ਧੱਕੇ ਨਾਲ ਰਿਪੋਰਟ ਲੈਣੀ। ਇਹ ਮੈਨੂੰ ਲੱਗਦਾ ਕਿ ਸ਼ਾਇਦ ਕਿ ਉਹ ਦਿੱਲੀ ਵਾਲੇ ਕਿਸੇ ਸ਼ਰਾਰਤੀ ਅਨਸਰ ਦੀ ਗੇਮ ਹੈ, ਕਿਉਂਕਿ ਸਾਡਾ ਕੇਸ ਲੱਗਿਆ ਹੋਇਆ ਸੁਪਰੀਮ ਕੋਰਟ 'ਚ। ਹੁਣ ਅਗਰ ਅਸੀਂ ਕਹਿੰਦੇ ਹਾਂ ਕਿ 100% ਸਾਡਾ ਪਾਣੀ, ਨਹਿਰੀ ਪਾਣੀ ਪਹੁੰਚ ਗਿਆ ਵਾ, ਉਹ ਕਹਿਣਗੇ ਤੁਹਾਨੂੰ ਤਾਂ ਪਾਣੀ ਦੀ ਲੋੜ ਹੀ ਨਹੀਂ ਗੀ ਤੇ SYL ਸਾਡੀ ਕੱਢੋ ਸੁਪਰੀਮ ਕੋਰਟ ਨੂੰ। ਅੱਗੇ ਸੁਪਰੀਮ ਕੋਰਟ ਸਾਡੇ ਖਿਲਾਫ ਫੈਸਲਾ ਕਰ ਚੁੱਕਾ। ਇਹ ਜਿਹੜੀਆਂ ਸ਼ਰਾਰਤਾਂ ਹੋ ਰਹੀਆਂ ਪੰਜਾਬ ਦੇ ਨਾਲ, ਇਹ ਭਗਵੰਤ ਮਾਨ ਦੱਸੇ ਕਿ ਇਹ ਰਿਪੋਰਟਾਂ ਤੂੰ ਕਿਉਂ ਤਿਆਰ ਕਰਾ ਰਹੀ ਹੈ? 6 ਲੱਖ ਏਕੜ ਏਰੀਆ ਕਹਿੰਦੇ ਨੇ ਪੰਜਾਬ ਸਰਕਾਰ ਕਿ 6 ਲੱਖ ਏਕੜ ਜਿਹੜਾ ਵਾ ਇੱਥੇ ਰਕਬਾ ਹੋ ਗਿਆ ਵਾ, ਇਸ ਕਰਕੇ ਅਸੀਂ ਇਸ ਏਰੀਆ ਨੂੰ ਅਨਕਮਾਂਡ ਕਰਦੇ ਹਾਂ। ਫਿਰ ਤਾਂ ਅਸੀਂ ਹੋਰ ਮੰਨ ਰਹੇ ਹਾਂ ਕਿ ਸਾਨੂੰ ਨਹਿਰੀ ਪਾਣੀ ਹੋਰ ਘੱਟ ਚਾਹੀਦਾ ਵਾ। ਇਸ ਕਰਕੇ ਬਹੁਤ ਡੇਂਜਰਸ ਸਟੈਪ ਹੈ ਜਿਹਨੂੰ।